ਕਦੇ ਵੀ ਨਾ ਕਰਿਓ। ਜਿਨ੍ਹਾਂ ਨੇ ਮਾਂ ਬਾਪ ਦੇ ਹਿਰਦੇ ਦੁਖਾਏ ਕਦੇ ਸੁਖੀ ਨਹੀਂ ਬਸੇ। ਮਾਂ ਤੇ ਬਾਪ ਦਾ ਸਤਿਕਾਰ ਕਰੀਏ, ਜਿਨ੍ਹਾਂ ਨੇ ਆਪਾ ਵਾਰ ਕੇ ਸਾਨੂੰ ਏਡੇ ਏਡੇ ਕੀਤਾ, ਮਿੱਟੀਆਂ ਵਿੱਚ ਮਿੱਟੀਆਂ ਹੁੰਦੇ, ਗਿੱਲੀਆਂ ਥਾਵਾਂ ਤੇ ਪੈ ਪੈ ਕੇ ਪਾਲਿਆ ਹੁੰਦਾ ਨਾ, ਕਿਤੇ ਉਹਨਾਂ ਦੀਆਂ ਬਦ ਅਸੀਸਾਂ ਨਾ ਲੈ ਲਿਓ। ਅੱਜ ਮਾਂ ਨੂੰ ਪਿਤਾ ਕਿੱਡਾ ਵੱਡਾ ਮਾਣ ਦਿੱਤਾ ਬੀਬੀ ਭਾਨੀ ਨੇ, ਕਹਿੰਦੀ ਬਾਪੂ ਐ, ਪਾਲਿਆ ਪੋਸਿਆ ਵੱਡਿਆ ਕੀਤਾ, ਉਹਦੀ ਮਰਜ਼ੀ, ਤੇ ਜੇ ਲਾਇਆ ਲੜ ਜੇਠੇ ਦੇ ਕੁਝ ਸੋਚ ਕੇ ਲਾਇਆ ਹੋਣਾ, ਲੜ ਲਾ ਦਿੱਤਾ। ਸੇਵਾਵਾਂ ਬੜੀਆਂ ਵੱਡੀਆਂ, ਹੁਣ ਸਮਾਂ ਨਹੀਂ ਇਜਾਜ਼ਤ ਦਿੰਦਾ। ਵਿਆਹ ਕਰ ਦਿੱਤਾ ਬੀਬੀ ਭਾਨੀ ਦਾ ਭਾਈ ਜੇਠਾ ਜੀ ਦੇ ਨਾਲ, ਰਿਸ਼ਤਾ ਜਵਾਈ ਸਹੁਰੇ ਵਾਲਾ, ਪਰ ਪਾਸੇ ਰੱਖਤਾ। ਕਹਿੰਦੇ ਨਹੀਂ ਦਾਤਿਆ, ਤੂੰ ਪਿਤਾ ਹੈ, ਤੂੰ ਮੇਰਾ ਗੁਰੂ ਹੈ ਤੇ ਗੁਰੂ ਹੀ ਰਹਿਣਾ। ਉਸੇ ਤਰ੍ਹਾਂ ਸੇਵਾ ਕਰਦੇ ਰਹੇ ਟੋਕਰੀ। ਫਿਰ ਬੌਲੀ ਸਾਹਿਬ ਦੇ ਆਲੇ ਦੁਆਲੇ ਥੜੇ ਬਣਾਉਣ ਦੀ ਵੀ ਸੇਵਾ, ਉਹ ਇੱਕ ਵੱਖਰੀ ਸਾਖੀ ਹੈ, ਵੱਡਾ ਇਤਿਹਾਸ ਹੈ। ਤੇ ਉਹਦੇ ਵਿੱਚੋਂ ਵੀ ਪਾਸ ਹੋਏ ਪੂਰੇ ਨੰਬਰ ਲੈ ਕੇ 3-4 ਦਿਨਾਂ ਤੱਕ ਥੜੇ ਬਣਵਾ ਕੇ, ਕਬੀਰ ਕਸੌਟੀ RAM ਕੀ ਝੂਠਾ ਟਿਕੈ ਨਾ ਕੋਏ, RAM ਕਸੌਟੀ ਕਿਉਂਕਿ ਦੇਖਣਾ ਸੀ ਅੰਦਰ ਦੇ ਥੜੇ ਨੂੰ, ਬਾਹਰਲਾ ਤਾਂ ਇੱਕ ਪਰਖ ਸੀ ਬਸ ਵੀ ਕੌਣ ਬਣਾਉਂਦਾ ਹੈ, ਅਸਲ ਵਿੱਚ ਅੰਦਰਲਾ ਥੜਾ ਵੇਖਣਾ ਸੀ ਜਿਹਤੇ ਗੁਰੂ ਨਾਨਕ ਦੀ ਜੋਤ ਨੂੰ ਧਰਨਾ ਸੀ ਗੁਰੂ ਅਮਰਦਾਸ ਮਹਾਰਾਜ।
ਸੋ ਸਹੈ।
ਤੇ ਉਹ ਥੜਾ ਤਿਆਰ ਹੋਇਆ ਭਾਈ ਜੇਠੇ ਦੇ ਅੰਦਰ, ਜੋਤ ਟਿਕਾ ਦਿੱਤੀ ਤੇ ਹੁਕਮ ਲਾ ਦਿੱਤਾ, ਚਲੋ ਜਾ ਕੇ ਨਵਾਂ ਨਗਰ ਵਸਾਓ। ਫਿਰ ਨਗਰ ਵਸਾਇਆ ਚੱਕ ਰਾਮਦਾਸਪੁਰ, ਮੋੜੀ ਗੱਡੀ ਚੱਕ ਰਾਮਦਾਸਪੁਰ ਨਗਰ ਵਸਿਆ, ਜਿਹਦਾ ਬਾਅਦ ਵਿੱਚ ਨਾਮ ਰੱਖਿਆ ਗਿਆ ਅੰਮ੍ਰਿਤਸਰ। ਸਿਫਤੀ ਦਾ ਘਰ, ਉਹ ਧਰਤੀ ਜਿਹਦਾ ਨਾਮ ਰੱਖਿਆ ਗਿਆ ਦਰਬਾਰ ਸਾਹਿਬ। ਤੇ ਗੁਰਮੁਖੋ ਧੰਨ ਗੁਰੂ ਰਾਮਦਾਸ ਮਹਾਰਾਜ ਜੀਆਂ ਨੇ ਕਿਹੜੇ ਅੰਬਾਨੀ ਅਡਾਨੀ ਅੱਜ ਕਹਿੰਦੇ ਆ ਜੀ ਏਡੇ ਏਡੇ ਕਾਰੋਬਾਰ, 64 ਤਰ੍ਹਾਂ ਦੇ ਕਿੱਤੇ ਕਾਰ ਗੁਰੂ ਰਾਮਦਾਸ ਮਹਾਰਾਜ ਨੇ ਅੰਮ੍ਰਿਤਸਰ ਦੀ ਧਰਤੀ ਤੇ ਲਿਆ ਕੇ ਇਹੋ ਜਿਹੇ ਅੰਬਾਨੀ ਅਡਾਨੀ ਬਿਠਾਏ। 64 ਤਰ੍ਹਾਂ ਦੇ ਕਿੱਤੇ ਕਰਨ ਵਾਲੇ ਲੋਕ, ਸਭ ਤੋਂ ਵੱਡਾ ਸ਼ਹਿਰ ਵਸਾਇਆ ਧੰਨ ਗੁਰੂ ਰਾਮਦਾਸ। ਇਹ ਘਰ ਕਿਹਨੇ ਵਸਾਇਆ? ਜਿਹਦਾ ਇੱਕ ਦਿਨ ਚੂਨਾ ਮੰਡੀ ਲਾਹੌਰ ਦੇ ਵਿੱਚ ਨਿੱਕੇ ਜਿਹੇ ਘਰ ਨੂੰ ਜਿੰਦਾ ਵੱਜ ਗਿਆ ਸੀ। ਲੋਕ ਕਹਿੰਦੇ ਸੀ ਹੁਣ ਇਹਨੂੰ ਕਿਹਨੇ ਪੁੱਛਣਾ, ਇਹਦਾ ਹੈ ਹੀ ਕੋਈ ਨਹੀਂ, ਰਿਹਾ ਹੀ ਕੋਈ ਨਹੀਂ, ਰੋਲ ਖੁੱਲ ਜੇਗਾ। ਪਰ ਜਦੋਂ ਗੁਰੂ ਦੀ ਸ਼ਰਨ ਆ ਜੇ ਤੇ ਗੁਰੂ ਰੋਲਣ ਨਹੀਂ ਦਿੰਦਾ। ਗੁਰੂ ਸਾਹਿਬ ਨੇ ਕਿੱਡੀਆਂ ਵੱਡੀਆਂ ਕਿਰਪਾ ਰਹਿਮਤਾਂ ਕੀਤੀਆਂ, ਜਿਹੜਾ ਭਾਈ ਜੇਠਾ ਖੁਦ ਕਈ ਰਾਤਾਂ ਭੁੱਖਾ ਸੌਂਦਾ ਰਿਹਾ, ਨਾ ਕਈ ਵਾਰ ਕੁਝ ਬਣਿਆ ਘਰ ਵਿੱਚ, ਅੱਜ ਉਸ ਗੁਰੂ ਰਾਮਦਾਸ ਦੇ ਘਰੇ ਜਾ ਕੇ ਕੋਈ ਭੁੱਖਾ ਨਹੀਂ ਸੌਂਦਾ। ਆਖੋ ਸਤਿਨਾਮ ਆ ਇਸ ਘਰ ਦੀ ਸਿਫਤ ਹੈ, ਜਿੱਥੇ ਬੈਠੇ ਆ ਝੋਲੀਆਂ ਅੱਡ ਕੇ, ਇਸ ਘਰ ਦੀ ਵਡਿਆਈ ਹੈ।
ਸ੍ਰੀ ਵਾਹਿਗੁਰੂ।
ਜਿਹੜੇ ਕਹਿੰਦੇ ਸੀ ਇਹਦਾ ਘਰ ਹੀ ਨਹੀਂ ਕੋਈ ਹੋਣਾ, ਇਹਨੂੰ ਕਿਹਨੇ ਧੀ ਦੇਣੀ, ਇਹਦਾ ਕੋਈ ਨਹੀਂ ਹੋਣਾ, ਉਸ ਗੁਰੂ ਰਾਮਦਾਸ ਮਹਾਰਾਜ ਦੇ ਘਰ ਦੀਆਂ ਵਡਿਆਈਆਂ। ਵਾਹ। ਇੱਕ ਮਿਸਟਰ ਟਰੰਪ ਪੱਤਰਕਾਰ ਸੀ ਵਿਦੇਸ਼ੀ, ਭਾਰਤ ਦੀ ਧਰਤੀ ਤੇ ਆਇਆ। ਉਹਨੇ ਨਾ ਮੁਆਇਨਾ ਕੀਤਾ, ਕਹਿੰਦਾ ਮੈਂ ਸਾਰੇ ਧਾਰਮਿਕ ਸਥਾਨਾਂ ਦੀ ਇੱਕ ਸਾਂਝੀ ਕਿਤਾਬ ਲਿਖਣੀ ਚਾਹੁੰਦਾ। ਉਹ ਗਿਆ ਸਾਰੇ ਥਾਵਾਂ ਤੇ, ਸਾਰੇ ਸਤਿਕਾਰਯੋਗ ਨੇ, ਕਿਸੇ ਧਾਰਮਿਕ ਸਥਾਨ ਨੂੰ ਮਾੜਾ ਨਾ ਕਹੋ ਕਦੇ ਵੀ, ਸਾਰੇ ਆਪੋ ਆਪਣੀ ਥਾਂ ਤੇ ਚੰਗੇ ਆ, ਹਮ ਨਹੀਂ ਚੰਗੇ ਬੁਰਾ ਨਹੀਂ, ਸਾਰਿਆਂ ਦਾ ਸਤਿਕਾਰ ਹੈ, ਪਰ ਹਾਂ ਵਿਲੱਖਣਤਾ, ਵਡਿਆਈ। ਉਹ ਕਹਿੰਦਾ ਮੈਂ ਗਿਆ ਬੜੇ ਥਾਵਾਂ ਦੇ ਉੱਤੇ, ਪਰ ਕਹਿੰਦਾ ਜਦੋਂ ਗੁਰੂ ਰਾਮਦਾਸ ਦੇ ਘਰ ਵਿੱਚ ਆਇਆ ਨਾ, ਉਹਨੇ ਆਪਣੀ ਕਿਤਾਬ 'ਚ ਲਿਖਿਆ, ਉਹ ਕਹਿੰਦਾ ਇਸ ਘਰ ਦੀ ਵਿਲੱਖਣਤਾ ਇਹ ਵੇਖੀ, ਇੱਥੇ ਹਿੰਦੂ ਕੋ ਆਤੇ ਦੇਖਾ, ਮੁਸਲਮ ਕੋ ਜਾਤੇ ਦੇਖਾ। ਕਹਿੰਦੇ ਇੱਥੇ ਸਾਰੇ ਹਿੰਦੂ ਕੋ ਆਤੇ ਦੇਖਾ, ਮੁਸਲਮ ਕੋ ਜਾਤੇ ਦੇਖਾ, ਸਿੱਖੋਂ ਕੋ ਬਾਣੀ ਗਾਤੇ ਦੇਖਾ। ਕਹਿੰਦਾ ਜਦੋਂ ਮੈਂ ਦਰਬਾਰ ਵਿੱਚ ਗਿਆ, ਸਿੱਖ ਬਾਣੀ ਗਾ ਰਹੇ। ਕਹਿੰਦਾ ਹੈਰਾਨੀ ਦੀ ਹੱਦ ਨਾ ਰਹੀ, ਸੂਦਰ ਕੋ ਹਲਵਾ ਖਾਤੇ ਦੇਖਾ। ਕਹਿੰਦਾ ਜਿਨ੍ਹਾਂ ਨੂੰ ਕਈ ਥਾਵਾਂ ਤੇ ਮੈਂ ਧੱਕੇ ਵੱਜਦੇ ਦੇਖੇ ਨਾ ਵੀ ਤੁਸੀਂ ਸੂਦਰ ਹੋ, ਤੁਸੀਂ ਇੱਕ ਲਾਈਨ 'ਚ ਨਹੀਂ ਬਹਿ ਸਕਦੇ, ਤੁਸੀਂ ਮੰਦਰ 'ਚ ਆਰਤੀ ਨਹੀਂ ਕਰ ਸਕਦੇ, ਕਹਿੰਦਾ ਉਹਨਾਂ ਸਾਰਿਆਂ ਨੂੰ ਧੰਨ ਗੁਰੂ ਰਾਮਦਾਸ ਦੇ ਘਰੇ ਇੱਕੋ ਹੀ ਪੰਕਤੀ ਵਿੱਚ ਬੈਠਿਆਂ ਨੂੰ ਛਕਦੇ ਵੇਖਿਆ। ਆਖੋ ਸਤਨਾਮ ਇਹ ਘਰ ਦੀ ਵਡਿਆਈ ਆ।
ਸ੍ਰੀ ਵਾਹਿਗੁਰੂ।
ਉਹਨੇ ਵੀ ਕਹਿ ਦਿੱਤਾ, ਦਰ ਵੇਖੇ ਦੁਨੀਆ ਦੇ, ਤੇਰੇ ਦਰ ਵਰਗਾ ਨਾ ਦਰ ਕੋਈ। ਦਰ ਵੇਖੇ ਦੁਨੀਆ ਦੇ, ਤੇਰੇ ਦਰ ਵਰਗਾ ਨਾ ਦਰ ਕੋਈ।
ਦਰ ਵੇਖੇ ਦੁਨੀਆ ਦੇ, ਤੇਰੇ ਦਰ ਵਰਗਾ ਨਾ ਦਰ ਕੋਈ। ਦਰ ਵੇਖੇ ਦੁਨੀਆ ਦੇ, ਤੇਰੇ ਦਰ ਵਰਗਾ ਨਾ ਦਰ ਕੋਈ। ਦਰ ਵੇਖੇ ਦੁਨੀਆ ਦੇ, ਤੇਰੇ ਦਰ ਵਰਗਾ ਨਾ ਦਰ ਕੋਈ। ਦਰ ਵੇਖੇ ਦੁਨੀਆ ਦੇ, ਤੇਰੇ ਦਰ ਵਰਗਾ ਨਾ ਦਰ ਕੋਈ।
ਦਰ ਵੇਖੇ ਦੁਨੀਆ ਦੇ ਜੀ, ਤੇਰੇ ਦਰ ਵਰਗਾ ਨਾ ਦਰ।
ਵੇਖੇ ਦੁਨੀਆ ਦੇ, ਤੇਰੇ ਦਰ ਵਰਗਾ ਨਾ ਦਰ ਕੋਈ।
ਦਰ ਵਰਗਾ ਨਾ ਦਰ ਕੋਈ, ਤੇਰੇ ਦਰ ਵਰਗਾ ਨਾ ਦਰ ਕੋਈ। ਦਰ ਵਰਗਾ ਨਾ ਦਰ ਕੋਈ, ਤੇਰੇ ਦਰ ਵਰਗਾ ਨਾ ਦਰ ਕੋਈ।
ਓ ਦਰ ਵਰਗਾ ਨਾ ਦਰ ਕੋਈ, ਤੇਰੇ ਦਰ ਵਰਗਾ ਨਾ ਦਰ ਕੋਈ। ਦਰ ਵਰਗਾ ਨਾ ਦਰ ਕੋਈ, ਤੇਰੇ ਦਰ ਵਰਗਾ ਨਾ ਦਰ ਕੋਈ। ਤੇਰੇ ਦਰ ਵਰਗਾ ਨਾ ਦਰ ਕੋਈ। ਦਰ ਵਰਗਾ ਨਾ ਦਰ ਕੋਈ, ਤੇਰੇ ਦਰ ਵਰਗਾ ਨਾ ਦਰ ਕੋਈ।
ਦਰ ਵੇਖੇ ਦੁਨੀਆ, ਦਰ ਵੇਖੇ ਦੁਨੀਆ ਦੇ, ਤੇਰੇ ਦਰ ਵਰਗਾ ਨਾ ਦਰ ਕੋਈ। ਦਰ ਵੇਖੇ ਦੁਨੀਆ ਦੇ, ਤੇਰੇ ਦਰ ਵਰਗਾ ਨਾ ਦਰ ਕੋਈ।
ਦਰ ਵੇਖੇ ਦੁਨੀਆ ਦੇ, ਤੇਰੇ ਦਰ ਵਰਗਾ ਨਾ ਦਰ ਕੋਈ। ਦਰ ਵੇਖੇ ਦੁਨੀਆ ਦੇ, ਤੇਰੇ ਦਰ ਵਰਗਾ ਨਾ ਦਰ ਕੋਈ। ਦਰ ਵੇਖੇ ਦੁਨੀਆ ਦੇ, ਤੇਰੇ ਦਰ ਵਰਗਾ ਨਾ ਦਰ ਕੋਈ।
ਦਰ ਦਰ
ਦਰ ਵੇਖੇ ਦੁਨੀਆ ਦੇ, ਤੇਰੇ ਦਰ ਵਰਗਾ ਨਾ ਦਰ ਕੋਈ।
ਡਿਠੇ ਸਭੇ ਥਾਵ ਨਹੀਂ ਤੁਧ ਜਿਹਿਆ, ਬਦੋਹ ਪੁਰਖ ਵਿਧਾਤੈ ਧੰਨ ਗੁਰੂ ਰਾਮਦਾਸ ਜੀ, ਤੇਰੇ ਦਰ ਵਰਗਾ ਕੋਈ ਦਰ ਨਹੀਂ ਦਿਖਿਆ ਦੁਨੀਆ 'ਚ।
ਤਾਂ ਤੂੰ ਸੋਹਿਆ।
ਜਿਹਦਾ ਕੋਈ ਘਰ ਨਹੀਂ ਸੀ, ਜਿਹਦਾ ਕੋਈ ਦਰ ਨਹੀਂ ਸੀ, ਧੰਨ ਗੁਰੂ ਗੁਰੂ ਨਾਨਕ ਦੇ ਚਰਨਾਂ ਵਿੱਚ ਆ ਕੇ ਉਹਦਾ ਇਹੋ ਜਿਹਾ ਘਰ ਬਣ ਗਿਆ, ਉਹਦੇ ਘਰ ਵਰਗਾ ਦੁਨੀਆ 'ਚ ਘਰ ਕੋਈ ਨਹੀਂ। ਜਿਹੜਾ ਆਪ ਭੁੱਖਾ ਸੌਂਦਾ ਸੀ ਤੇ ਅੱਜ ਉਹਦੇ ਘਰ ਜਾ ਕੇ ਕੋਈ ਭੁੱਖਾ ਨਹੀਂ ਸੌਂਦਾ, ਛੱਤ ਮਿਲਦੀ ਹਰੇਕ ਨੂੰ। ਇਸ ਕਰਕੇ ਭਾਵਨਾ ਤੇ ਗੁਰਮੁਖ ਪਿਆਰਿਓ, ਐਸਾ ਘਰ ਜਿਹਦੇ ਘਰ ਨੂੰ ਚੌਹਾਂ ਪਾਸਿਆਂ ਤੋਂ ਦਰਵਾਜ਼ੇ ਖੁੱਲੇ, ਜਿੱਧਰੋਂ ਕੋਈ ਮਰਜ਼ੀ ਆ ਜੇ, ਪਰ ਰਾਹ ਇੱਕੋ ਹੀ ਹੈ। ਸਾਚ ਕਹੂੰ ਸੁਣ ਲੇਹੋ ਸਭੈ ਅੱਜ ਨਾ ਬੜੇ ਵਿੱਚ ਸਿਆਣੇ ਕਹਿੰਦੇ ਜੀ ਦੋ ਬਣਾ ਦੇਣ, ਇੰਨਾ ਇਕੱਠ ਹੋ ਜਾਂਦਾ, ਦੋ ਰਾਹ ਬਣਾ ਦੇਣ।
ਜਿਨ ਪ੍ਰੇਮ ਕੀਓ ਤਿਨ ਪ੍ਰਤੀਤ।
ਧੰਨ ਗੁਰੂ ਰਾਮਦਾਸ ਮਹਾਰਾਜ ਨੂੰ ਕਿਹੜਾ ਪਤਾ ਨਹੀਂ ਸੀ, ਧੰਨ ਗੁਰੂ ਅਰਜਨ ਦੇਵ ਮਹਾਰਾਜ ਨੂੰ ਕਿਹੜਾ ਪਤਾ ਨਹੀਂ ਸੀ ਵੀ ਇੱਥੇ ਇਕੱਠ ਹੋਣਗੇ। ਪਰ ਉਹਨਾਂ ਨਾਲੋਂ ਸਿਆਣੇ ਨਾ ਬਣੀਏ। ਉਹਨਾਂ ਇੱਕ ਕਿਉਂ ਬਣਾਇਆ? ਚਾਰੇ ਪਾਸਿਆਂ ਤੋਂ ਆਉਣ ਵਾਲਿਆਂ ਲਈ ਇੱਕ ਹੋਵੇ। ਨਹੀਂ ਸਾਡੇ ਵਾਲਿਆਂ ਨੇ ਤੇ ਵੰਡੀਆਂ ਪਾ ਲੈਣੀਆਂ ਸੀ, ਆ ਹਿੰਦੂਆਂ ਦਾ ਜੀ, ਆ ਮੁਸਲਮਾਨਾਂ ਦਾ ਜੀ, ਆ ਫਲਾਨਿਆਂ ਦਾ ਜੀ। ਰਾਹ ਤਾਂ ਜਿੰਨੇ ਮਰਜ਼ੀ ਬਣਾ ਲਓ, ਹਾਂ ਜਿੱਧਰੋਂ ਮਰਜ਼ੀ ਆ ਜਾ, ਆਉਣਾ ਇੱਕੋ ਹੀ ਰਾਹ ਪਵੇਗਾ, ਉਹ ਹੈ ਪ੍ਰੇਮ ਦਾ, ਉਹ ਹੈ ਭਰੋਸੇ ਦਾ, ਉਹ ਹੈ ਪ੍ਰਤੀਤ ਦਾ, ਉਹ ਹੈ ਯਕੀਨ ਦਾ। ਯਕੀਨ ਦੇ ਰਾਹ ਰਾਹੀਂ ਆ ਜਾ। ਧੰਨ ਗੁਰੂ ਰਾਮਦਾਸ ਦੇ ਘਰ ਵਰਗਾ ਘਰ ਕੋਈ ਨਹੀਂ ਹੈ। ਤੇ ਫਿਰ ਸਮਾਂ ਆਇਆ ਮਹਾਰਾਜਾ ਰਣਜੀਤ ਸਿੰਘ ਦਾ, ਜਿਨ੍ਹਾਂ ਨੇ ਸੋਨੇ ਦੀ ਸੇਵਾ ਕਰਾ ਦਿੱਤੀ, ਗੋਲਡ ਲਵਾ ਦਿੱਤਾ। ਹੁਣ ਅੱਜ ਕਈ ਕਹਿੰਦੇ ਨੇ ਗੋਲਡਨ ਟੈਂਪਲ, ਨਾ ਗਲਤੀ ਕਰੀਏ ਆਪਾਂ, ਨਾਮ ਨਾ ਵਿਗਾੜੀਏ। ਉਹਦੀ ਪ੍ਰਸ਼ੰਸਾ ਗੋਲਡਨ ਟੈਂਪਲ ਕਰਕੇ ਨਹੀਂ ਹੈ, ਇਹ ਤੇ ਸ਼ੇਰੇ ਪੰਜਾਬ ਨੇ ਸੇਵਾ ਕਰਾਈ ਮਹਾਰਾਜਾ ਰਣਜੀਤ ਸਿੰਘ ਜੀਆਂ ਨੇ। ਉਸ ਘਰ ਦੀ ਜਿਹੜੀ ਵਡਿਆਈ ਹੈ ਨਾ, ਉਸ ਘਰ ਵਿੱਚ ਜਿਸ ਦਿਨ ਤੋਂ ਉਹ ਬਣਿਆ, ਜਿਸ ਦਿਨ ਤੋਂ ਗੁਰੂ ਗ੍ਰੰਥ ਸਾਹਿਬ ਜੀ ਦਾ ਉਹਦੇ ਵਿੱਚ ਪ੍ਰਕਾਸ਼ ਹੋਇਆ, ਅੱਜ ਤੱਕ ਉਹਦੇ ਅੰਦਰ ਬਾਣੀ ਤੋਂ ਬਿਨਾਂ ਦੂਜੀ ਗੱਲ ਨਹੀਂ ਕੋਈ। ਆਖੋ ਸਤਨਾਮ ਕੋਈ ਦੂਜੀ ਗੱਲ ਨਹੀਂ, ਬਸ ਹਰ ਵੇਲੇ ਉੱਥੇ ਬਾਣੀ ਦਾ ਪ੍ਰਵਾਹ ਚੱਲ ਰਿਹਾ।
ਸ੍ਰੀ ਵਾਹਿਗੁਰੂ।
ਉਸ ਘਰ ਦੀ ਸਿਫਤ ਇਸ ਕਰਕੇ ਹੈ ਕਿ ਉੱਥੇ ਬਾਣੀ ਦਾ ਪ੍ਰਵਾਹ। ਸੋਨਾ ਕੀ ਚਾਹੇ ਕੋਈ ਹੀਰੇ ਲਵਾ ਦੇਵੇ, ਜੇ ਸੋਨੇ ਦੀ ਗੱਲ ਤੇ ਲੰਕਾ ਵੀ ਸੋਨੇ ਦੀ ਸੀ, ਫਿਰ ਤੇ ਰਾਵਣ ਦੀ ਬੜੀ ਵੱਡੀ ਵਡਿਆਈ ਹੋਣੀ ਚਾਹੀਦੀ, ਉਹਨੇ ਤਾਂ ਲੰਕਾ ਹੀ ਪੂਰੀ ਸੋਨੇ ਦੀ ਬਣਾਈ। ਵਡਿਆਈ ਸੋਨੇ ਦੀ ਨਹੀਂ ਹੈ, ਵਡਿਆਈ ਤਾਂ ਨਾਮ ਦੀ ਹੈ। ਵੱਡੇ ਕੀਆਂ ਵਡਿਆਈਆਂ ਕਿਛ ਕਹਿਣਾ ਕਹਿਣਾ ਨਾ ਜਾਏ। ਇਸ ਕਰਕੇ ਭਾਈ ਸਤਿਕਾਰ ਦਈਏ। ਆ ਸੋਹਣੇ ਅਸਥਾਨ ਬਣੇ ਨੇ, ਮੈਨੂੰ ਬਾਬਾ ਜੀ ਵੱਲੋਂ ਗੁੰਬਦ ਸਾਹਿਬ ਦੀ ਸੇਵਾ ਜਿਹੜੀ ਤੁਹਾਡੇ ਨਗਰ ਦੀ, ਕਿਉਂਕਿ ਗੁਰੂ ਦਾ ਘਰ ਹੈ, ਸੋਹਣਾ ਹੋਣਾ ਚਾਹੀਦਾ। ਸਭ ਕੁਝ ਇਹਦਾ ਹੀ ਦਿੱਤਾ ਹੈ। ਅੱਜ ਇਹਦੇ ਮਹਿਲ ਕੋਠੀਆਂ ਵਿੱਚ ਆਪਾਂ ਰਹਿ ਰਹੇ ਹਾਂ, ਕਿੰਨੇ ਕਿੰਨੇ ਸੋਹਣੇ ਮਕਾਨ ਬਣਾ ਕੇ ਰਹਿ ਰਹੇ ਹਾਂ, ਤੇ ਪਤਾ ਨਹੀਂ ਕਿਹਦੇ ਕੋਲੋਂ ਕਿਹੜੀ ਸੇਵਾ ਮਹਾਰਾਜ ਨੇ ਲੈ ਲੈਣੀ ਹੁੰਦੀ ਹੈ। ਤੇ ਇਹ ਸੇਵਾ ਜਿਹੜੀ ਚੱਲਣੀ ਆ, ਚੱਲ ਰਹੀ ਆ, ਉਹਦੇ ਵਿੱਚ ਸਾਰੇ ਨਗਰ ਨਿਵਾਸੀ ਰਲ ਮਿਲ ਕੇ ਭਾਈ ਆਪਾਂ, ਕਿਉਂਕਿ ਜਿਹੜਾ ਦੁਆਰਾ ਅਸੀਂ ਇਹ ਘਰ ਨੂੰ ਕੁਝ ਨਹੀਂ ਦੇ ਸਕਦੇ। ਸਾਡੇ।